ਹੈਲੋ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel fashion and beauty tip ਤੇ। ਅੱਜ ਮੈਂ ਤੁਹਾਡੇ ਵਾਸਤੇ ਲੈ ਕੇ ਆਈ ਹਾਂ ਇੱਕ ਸੂਟ ਦੀ ਵੀਡੀਓ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇਹ ਇੱਕ ਜਿਹੜਾ ਵੈਲਵਟ ਦਾ ਸੂਟ ਹੈ, ਇਹਨੂੰ ਮੈਂ ਅਲੱਗ-ਅਲੱਗ ਤਰ੍ਹਾਂ ਦੀ ਜਿਹੜੀਆਂ ਲੈਸੇਸ ਲਾ ਕੇ ਉਹ ਰੈਡੀ ਕੀਤਾ ਹੈ। ਤਾਂ ਤੁਸੀਂ ਇਹਦੀ ਫਾਈਨਲ ਲੁੱਕ ਟਰਾਈ ਔਨ ਜਿਹੜਾ ਉਹ ਲਾਸਟ ਵਿੱਚ ਦੇਖਿਓ ਕਿ ਇਹ ਪਾਇਆ ਹੋਇਆ ਕਿਵੇਂ ਦਾ ਲੱਗਦਾ ਹੈ। ਇਹ ਇਹਦਾ ਪਲਾਜ਼ੋ ਹੈ, ਜੋ ਕਿ ਇਹਦਾ ਜਿਹੜਾ ਪੌਂਚਾ ਹੈ ਉਹਦੇ ਤੇ ਮੈਂ ਇਸ ਤਰ੍ਹਾਂ ਅੰਡਰਗਰਾਊਂਡ ਹੈ ਜਿਹੜੀ ਉਹ ਲੈਸ ਲਗਾਈ ਹੋਈ ਹੈ। ਇਹਦੀ ਜਿਹੜੀ ਫਿਟਿੰਗ ਹੈ ਉਹ ਨਾ ਮੈਂ ਬਹੁਤ ਜ਼ਿਆਦਾ ਲੂਜ਼ ਰੱਖਿਆ ਹੈ ਤੇ ਨਾ ਹੀ ਜਿਹੜਾ ਇਹ ਪੈਂਟ ਪਲਾਜ਼ੋ ਹੈ, ਇਹਦੇ ਮੈਂ ਡਬਲ ਸਾਈਡਡ ਇਲਾਸਟਿਕ ਲਾਈ ਹੈ, ਜਿਹੜੀ ਕਿ ਮੈਨੂੰ ਕੰਫਰਟੇਬਲ ਲੱਗਦੀ ਹੈ। ਇੱਕ ਇਹਦੇ ਵਿੱਚ ਮੈਂ ਸਾਈਡ ਤੇ ਪੋਕਟ ਲਗਾਈ ਹੈ, ਜੋ ਕਿ ਬਹੁਤ ਸਪੇਸੀਅਸ ਹੈ। ਇਹਦੇ ਵਿੱਚ ਤੁਸੀਂ ਆਪਣਾ ਮੋਬਾਈਲ ਵਗੈਰਾ ਆਰਾਮ ਨਾਲ ਹੈ ਉਹ ਕੈਰੀ ਕਰ ਸਕਦੇ ਹੋ। ਇਹ ਪਲਾਜ਼ੋ ਦੀ ਜਿਹੜੀ ਮੂਹਰੀ ਹੈ ਉਹ ਤਕਰੀਬਨ ਮੈਂ 8, 8.5 ਇੰਚ ਦੀ ਰੱਖੀ ਹੈ। ਤਾਂ ਇਹ ਹੈ ਜੀ ਇਹਦਾ ਕਮੀਜ਼, ਤੁਸੀਂ ਦੇਖ ਸਕਦੇ ਹੋ। ਇਹਦਾ ਜਿਹੜਾ ਨੈਕ ਹੈ, ਫਰੰਟ ਨੈਕ, ਉਹ ਮੈਂ ਰਾਊਂਡ ਸ਼ੇਪ ਰੱਖਿਆ ਹੈ ਤੇ ਇਹ ਇਹਦੀਆਂ ਸਲੀਵ ਨੇ। ਸਲੀਵ ਤੇ ਵੀ ਮੈਂ ਅੱਗੇ ਜਿਹੜੀ ਹੈ ਉਹ ਲੇਸ ਅਟੈਚ ਕੀਤੀ ਹੈ। ਸਲੀਵ ਦੀ ਜੇਕਰ ਲੈਂਥ ਦੇਖਦੇ ਹਾਂ ਤਾਂ ਮੈਂ ਇਹਦੀ ਫੁੱਲ ਲੈਂਥ ਰੱਖੀ ਹੈ। ਇਹ 24, 24.5 ਇੰਚ ਦੀ ਜਿਹੜੀ ਸਲੀਵ ਦੀ ਲੈਂਥ ਹੈ। ਤੇ ਆਹ ਜੀ ਇਹਦੇ ਚਾਕ ਨੇ। ਚਾਕ ਪੱਲੇ ਅੱਗੇ ਪਿੱਛੇ ਮੈਂ ਦੋਨੋਂ ਪਾਸੇ ਇਹਦੇ ਜਿਹੜੀ ਉਹ ਲੈਸ ਹੈ ਉਹ ਅੰਡਰਗਰਾਊਂਡ ਤਰੀਕੇ ਨਾਲ ਲਗਾਈ ਹੋਈ ਹੈ। ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਫਿਨਿਸ਼ਿੰਗ ਨਾਲ ਜਿਹੜੀ ਇਹ ਲੈਸ ਹੈ ਉਹ ਲੱਗੀ ਹੋਈ ਹੈ। ਜੇਕਰ ਆਪਾਂ ਪਲੇਨ ਸੂਟ ਨੂੰ ਚਾਰੇ ਪਾਸੇ ਜਿਹੜੀ ਲੇਸ ਉਹ ਅਟੈਚ ਕਰਦੇ ਹਾਂ ਤਾਂ ਇਹਦੇ ਨਾਲ ਇਹਦੀ ਲੁੱਕ ਬਹੁਤ ਵਧੀਆ ਆ ਜਾਂਦੀ ਹੈ। ਇਹਦਾ ਜਿਹੜਾ ਬੈਕ ਨੈਕ ਹੈ ਉਹ ਮੈਂ ਡੀਪ ਰੱਖਿਆ ਹੋਇਆ ਹੈ, ਤਕਰੀਬਨ 9 ਇੰਚ ਦਾ ਇਹ ਡੀਪ ਹੈ। ਤਾਂ ਇਹ ਇਹਦਾ ਦੁਪੱਟਾ ਹੈ, ਦੁਪੱਟਾ ਔਰਗੈਂਜ਼ਾ ਦਾ ਹੈ। ਇਹਨੂੰ ਮੈਂ ਡਾਈ ਕਰਵਾਇਆ ਸੀਗਾ ਸੂਟ ਦੇ ਨਾਲ ਤੇ ਉੱਪਰ ਇਹਦੇ ਮੈਂ ਔਰਗੈਂਜ਼ਾ ਦੀ ਜਿਹੜੀ ਉਹ ਲੈਸ ਹੈ ਉਹ ਲਗਾਈ ਹੈ। ਬਹੁਤ ਹੀ ਫਿਨਿਸ਼ਿੰਗ ਨਾਲ ਜਿਹੜੀ ਇਹਦੀ ਲੇਸ ਹੈ ਉਹ ਲੱਗੀ ਹੋਈ ਹੈ। ਲੇਸ ਲਗਾਉਣ ਤੋਂ ਬਾਅਦ ਕੁਝ ਜਿਹੜੀ ਲੇਸ ਹੈ ਉਹ ਬਚ ਗਈ ਸੀਗੀ, ਤਾਂ ਉਹ ਮੈਂ ਇਹਦੇ ਜਿਹੜੇ ਫੋਰ ਸਾਈਡ ਕੋਰਨਰ ਹੈ ਮੈਂ ਉਹਨਾਂ ਤੇ ਇਸ ਤਰ੍ਹਾਂ ਐਂਗਲ ਜੇ ਤਰੀਕੇ ਨਾਲ ਲਗਾਤੀ, ਜਿਸ ਨਾਲ ਕਿ ਦੁਪੱਟੇ ਦੀ ਜਿਹੜੀ ਲੁੱਕ ਹੈ ਉਹ ਹੋਰ ਵੀ ਜ਼ਿਆਦਾ ਵਧੀਆ ਹੋ ਗਈ। ਤੁਸੀਂ ਦੇਖ ਸਕਦੇ ਹੋ ਇਹਦੇ ਚਾਰੇ ਕੋਰਨਰਾਂ ਤੇ ਐਵੇਂ ਦੀ ਲੇਸ ਲੱਗੀ ਹੋਈ ਹੈ। ਤਾਂ ਹੁਣ ਆਪਾਂ ਦੇਖਦੇ ਹਾਂ ਕਿ ਇਹ ਸੂਟ ਟਰਾਈ ਕੀਤਾ ਹੋਇਆ ਕਿਵੇਂ ਦਾ ਲੱਗਦਾ ਏ। ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ ਕਿ ਦੁਪੱਟੇ ਨੂੰ ਜਿਹੜੀ ਕੋਰਨਰਾਂ ਤੇ ਲੈਸ ਲਗਾਈ ਹੋਈ ਹੈ, ਉਹਦੇ ਨਾਲ ਵੀ ਜਿਹੜੇ ਦੁਪੱਟੇ ਦੀ ਲੁੱਕ ਹੈ ਉਹ ਹੋਰ ਜ਼ਿਆਦਾ ਇਨਹੈਂਸ ਹੋ ਗਈ। ਬਾਕੀ ਜਿਹੜੇ ਸੂਟ ਦੀ ਲੁੱਕ ਹੈ, ਸੂਟ ਤੇ ਲੇਸਿਸ ਲਗਾਈਆਂ ਹੋਈਆਂ ਨੇ, ਪਲਾਜ਼ੋ ਦੀ ਜਿਹੜੀ ਫਿਟਿੰਗ ਹੈ ਉਹ ਕਿਵੇਂ ਦੀ ਹੈ, ਸੂਟ ਦੀ ਫਿਟਿੰਗ ਕਿਵੇਂ ਦੀ ਹੈ, ਬਾਕੀ ਇਹਦੀਆਂ ਜਿਹੜੀਆਂ ਬਾਜੂ ਨੇ ਉਹ ਲੌਂਗ ਨੇ, ਉਹ ਕਿਵੇਂ ਦੀਆਂ ਲੱਗ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਸੂਟ ਬਣਿਆ ਹੋਇਆ ਕਿੰਨਾ ਸੋਹਣਾ ਲੱਗ ਰਿਹਾ ਏ। ਇਹਦਾ ਜਿਹੜਾ ਬੈਕ ਨੈਕ ਹੈ ਉਹ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਮੈਂ 9 ਇੰਚ ਦਾ ਰੱਖਿਆ। ਤੁਸੀਂ ਦੇਖ ਸਕਦੇ ਹੋ ਕਿ ਇਹ ਬਹੁਤ ਸੋਹਣਾ ਲੱਗ ਰਿਹਾ ਏ। ਸੋ ਤੁਹਾਨੂੰ ਮੇਰਾ ਰੈਡੀ ਕੀਤਾ ਹੋਇਆ ਸੂਟ ਕਿਵੇਂ ਦਾ ਲੱਗਿਆ, ਤੁਸੀਂ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਤੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਤਾਂ ਜੋ ਮੈਂ ਤੁਹਾਡੇ ਵਾਸਤੇ ਹੋਰ ਅੱਗੇ ਜਾ ਕੇ ਇਸ ਤਰ੍ਹਾਂ ਦੀਆਂ ਜਿਹੜੀਆਂ ਵੀਡੀਓਜ਼ ਨੇ ਉਹ ਲੈ ਕੇ ਆਉਂਦੀ ਰਹਾਂ, ਤਾਂ ਕਿ ਤੁਹਾਨੂੰ ਵੀ ਜਿਹੜੇ ਸੋਹਣੇ ਸੋਹਣੇ ਸੂਟ ਹੈ ਉਹ ਦੇਖਣ ਨੂੰ ਮਿਲਣ। So thanks for watching my video. Please subscribe my channel.